ਚੰਡੀਗੜ੍ਹ ਦੇ ਵਿੱਚ ਮੇਅਰ ਦੇ ਚੁਣਾਵ ਫਿਰ ਜਿਹੜਾ ਹੋਣ ਜਾ ਰਹੇ ਨੇ, ਫਿਲਹਾਲ ਹਜੇ ਉਹਦੀ ਜਿਹੜੀ ਡੇਟ ਤੈਅ ਨਹੀਂ ਹੋਈ ਹੈ। ਪਿਛਲੀ ਵਾਰ ਜਿਹੜੇ ਮੇਅਰ ਦੇ ਚੁਣਾਵ ਹੋਏ ਸੀਗੇ, ਉਹਦਾ ਜਿਹੜਾ ਮੁੱਦਾ ਹੈਗਾ ਸੁਪਰੀਮ ਕੋਰਟ ਤੱਕ ਪਹੁੰਚਿਆ। ਇਸ ਵਾਰ ਦੇਖਦੇ ਹਾਂ, ਇਸ ਨੂੰ ਲੈ ਕੇ ਕਾਫੀ ਜਿਹੜੀਆਂ ਪਾਰਟੀਆਂ ਦੇ ਵਿੱਚ ਅ, ਕਾਫੀ ਗਰਮਾ ਗਰਮੀ ਮ- ਮਚੀ ਹੋਈ ਹੈ ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਚੰਡੀਗੜ੍ਹ ਕਾਂਗਰਸ ਪਾਰਟੀ ਦੇ ਪ੍ਰਧਾਨ ਐਚ ਐਸ ਲੱਕੀ ਜੀ। ਨਾਲ ਗੱਲ ਕਰਦੇ ਹਾਂ, ਕਿਉਂਕਿ ਅ, ਇਸ ਵਾਰ ਵੀ ਜਿਹੜਾ ਹੈਗਾ ਆਪ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਦਾ ਹੀ ਮੇਅਰ ਜਿਹੜਾ ਹੈਗਾ ਇਲੈਕਸ਼ਨ ਲੜਨਗੇ ਇਹ, ਮੇਅਰ, ਸੀਨੀਅਰ ਡਿਪਟੀ ਮੇਅਰ ਦੀ। ਲੱਕੀ ਜੀ, ਪਿਛਲੀ ਵਾਰ ਤਾਂ ਜੋ ਹੋਇਆ ਮੇਅਰ ਦੇ ਇਲੈਕਸ਼ਨ ਸਭ ਨੂੰ ਪਤਾ ਹੈ, ਦੁਨੀਆ ਨੇ ਦੇਖਿਆ ਹੈਗਾ। ਇਸ ਵਾਰ ਇਸ ਤਰ੍ਹਾਂ ਨਾ ਹੋਏ, ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ? ਤੇ ਹੁਣ ਜਿਹੜੇ ਮੇਅਰ ਦੇ ਚੁਣਾਵ ਸੀਗੇ ਕਿ ਜਨਵਰੀ 'ਚ ਹੋਣ ਦੇ ਸੀਗੇ, ਇਹਨੂੰ ਲੈ ਕੇ ਕੋਈ ਤੁਹਾਡੇ ਕੋਲ ਨੋਟੀਫਿਕੇਸ਼ਨ ਆਈ ਹੈ ਕਿ ਹੁਣ ਕਦੋਂ ਹੋ ਰਹੀ ਹੈ?
ਦੇਖੋ, ਜੋ ਪਿਛਲੇ ਸਾਲ ਦੇ ਵਿੱਚ ਹੋਇਆ, ਉਹਨੇ ਪੂਰੇ ਲੋਕਤੰਤਰ ਨੂੰ ਸ਼ਰਮਸਾਰ ਕੀਤਾ। ਦੇਸ਼ਾਂ 'ਚ ਨਹੀਂ, ਵਿਦੇਸ਼ਾਂ 'ਚ ਬੈਠੇ ਤੁਹਾਡੇ ਦਰਸ਼ਕਾਂ ਨੇ ਵੀ ਦੇਖਿਆ ਔਰ ਟੈਲੀਵਿਜ਼ਨ ਤੇ ਦੇਖਿਆ ਲੋਕਾਂ ਨੇ ਵੀ ਕਿਵੇਂ ਹੇਰਾਫੇਰੀ ਕੀਤੀ ਜਾਂਦੀ ਹੈ। ਔਰ ਹੇਰਾਫੇਰੀ ਵੀ ਇਹੋ ਜੀ, ਇੱਕ ਤਾਂ ਕਹਿੰਦੇ ਆ ਚੋਰੀ, ਉੱਪਰੋਂ ਦੀ ਸੀਨਾ ਚੋਰੀ, ਔਰ ਕਿਵੇਂ ਭੱਜ ਕੇ, ਜਿਵੇਂ ਕਹਿੰਦੇ ਨਾ ਕਬਜ਼ਾ ਲੈਣਾ, ਉਦਾਂ ਚੜ ਕੇ ਗਏ। ਐਮਪੀ ਦੀ ਮੌਜੂਦਗੀ ਸੀਗੀ, ਸਾਰੇ ਬੀਜੇਪੀ ਦੀ ਲੀਡਰਸ਼ਿਪ ਉੱਥੇ ਮੌਜੂਦ ਸੀ, ਨੋਮੀਨੇਟਿਡ ਕਾਉਂਸਲਰ ਸੀਗੇ। ਜਿਸ ਤਰੀਕੇ ਦਾ ਕਾਰਾ ਔਰ ਵਰਤਿਆ, ਉਹ ਸਾਰੇ ਦੇਸ਼ ਨੇ ਦੇਖਿਆ, ਵਿਦੇਸ਼ਾਂ 'ਚ ਵੀ ਦੇਖਿਆ, ਜਿਹਨੇ ਸਾਰੇ ਲੋਕਤੰਤਰ ਨੂੰ ਸ਼ਰਮਸਾਰ ਕੀਤਾ। ਸਾਡੇ ਵੱਲੋਂ ਅਸੀਂ ਤਾਂ ਗੁਹਾਰ ਲਾ ਸਕਦੇ ਹਾਂ, ਸੁਪਰਵਿਜ਼ਨ ਤਾਂ ਐਡਮਿਨਿਸਟ੍ਰੇਸ਼ਨ ਨੇ ਕਰਨੀ ਹੈ। ਇਸ ਵਾਰ ਵੀ ਜਿਹੜਾ ਕੋਈ ਨਾ ਕੋਈ ਰਿਟਰਨਿੰਗ ਅਫਸਰ ਉੱਥੇ ਲਾਣਗੇ, ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੋਏਗਾ, ਉਹ ਪ੍ਰੋਵੀਜ਼ਨ ਹੈ ਵੀ ਵਨ ਅਮੰਗ ਦੀ ਕਾਉਂਸਲਰ। ਹੁਣ ਇਹਨਾਂ ਨੂੰ ਵੀ ਸੋਚ ਸਮਝ ਕੇ ਲਾਣਾ ਚਾਹੀਦਾ ਵੀ ਕਿਹੜੇ ਬੰਦੇ ਦਾ ਕਿਹੋ ਜਿਹਾ ਇਤਿਹਾਸ ਹੈ ਜਾਂ ਕਿਹੜਾ ਬੰਦਾ ਜਿਹੜਾ ਹੈਗਾ ਫੇਅਰ ਪਲੇ ਕਰ ਸਕਦਾ। ਵੈਸੇ ਤਾਂ ਇਹਨਾਂ ਨੇ ਨੌ ਦੇ ਨੌ ਜਿਹੜੇ ਨੋਮੀਨੇਟਡ ਹੈ, ਬੀਜੇਪੀ ਦੇ ਆਫਿਸ ਬੀਅਰਰ ਹੀ ਹੈ। ਸੋ ਇਹਨਾਂ ਨੂੰ ਕੋਈ ਆਬਜ਼ਰਵਰ ਉੱਥੇ ਅਪਾਇੰਟ ਕਰਨਾ ਚਾਹੀਦਾ ਗਵਰਨਰ ਸਾਹਿਬ ਨੂੰ, ਜਿਹੜੇ ਐਡਮਿਨਿਸਟ੍ਰੇਟਰ ਵੀ ਹੈ ਜਾਂ ਐਡਮਿਨਿਸਟ੍ਰੇਸ਼ਨ ਨੂੰ, ਜਿਹੜਾ ਉੱਥੇ ਸਾਰਾ ਕੋਈ ਰਿਸਪੌਂਸਿਬਲ ਆਫੀਸਰ ਹੋਏ, ਜਿਹਨੂੰ ਕੱਲ ਆਪਣੀ ਨੌਕਰੀ ਦਾ ਵੀ ਖਤਰਾ ਹੋਏ। ਨੋਮੀਨੇਟਡ ਕਾਉਂਸਲਰ ਦਾ ਕੀ ਹੈ? ਉਹ ਮਨੀ ਅ, ਮਸੀਹ ਸਾਹਿਬ ਨੇ ਕੰਮ ਕੀਤਾ, ਉਸ ਤੋਂ ਬਾਅਦ ਵਿਹਲੇ ਘੁੰਮ ਰਹੇ ਨੇ। ਉਸ ਗੱਲ ਨੂੰ ਵੀ ਹੁਣ ਸਾਲ ਹੋਣ ਲੱਗਿਆ, ਕੋਈ ਉਹ ਨਹੀਂ ਹੈ। ਅਜੇ ਪਿਛਲੇ ਦੋ ਤਿੰਨ ਦਿਨ ਪਹਿਲਾਂ ਫੇਰ ਉਹਨਾਂ ਨੇ ਖਲਾਰਾ ਪਾਤਾ ਸੀ ਉੱਥੇ ਕਾਰਪੋਰੇਸ਼ਨ ਦੇ ਹਾਊਸ 'ਚ। ਸੋ ਦੂਜੀ ਗੱਲ, ਜਿਹੜਾ ਇਲੈਕਸ਼ਨ ਹੋਇਆ ਸੀ ਪਿਛਲੀ ਵਾਰੀ, ਮੇਅਰ ਦਾ ਅਨਾਉਂਸਮੈਂਟ ਹੋਈ ਸੀ, ਉਹ ਵੀਹ ਫਰਵਰੀ ਨੂੰ ਹੋਈ ਸੀ ਸੁਪਰੀਮ ਕੋਰਟ ਵੱਲੋਂ, ਤੇ ਸਾਡੇ ਵੱਲੋਂ ਟੈਕਨੀਕਲੀ ਇੱਕ ਸਾਲ ਦੀ ਟਰਮ ਹੈ। ਦਲਿਤ ਕਮਿਊਨਿਟੀ ਦਾ ਮੇਅਰ ਬਣਿਆ ਔਰ ਐਡੇ ਰੌਲੇ ਤੋਂ ਬਾਅਦ, ਸੁਪਰੀਮ ਕੋਰਟ ਦੀ ਮੋਹਰ ਲੱਗਣ ਤੋਂ ਬਾਅਦ ਬਣਿਆ। ਅਸੀਂ ਚਾਹੁੰਦੇ ਹਾਂ ਕਿ ਇੱਕ ਸਾਲ ਦੀ ਟਰਮ ਤਾਂ ਪੂਰੀ ਕਰੇ। ਹੁਣ ਐਡਮਿਨਿਸਟ੍ਰੇਸ਼ਨ ਨੂੰ ਇਸ ਬਾਬਤ aam aadmi party ਨੇ ਵੀ, ਅਸੀਂ ਵੀ, ਮਨੀਸ਼ ਜੀ ਐਮਪੀ ਸਾਡੇ ਆ ਔਰ ਮੈਂ ਪ੍ਰੈਸ ਕਾਨਫਰੰਸ ਕਰਕੇ ਸਾਡੀ ਪਾਰਟੀ ਨੇ ਵੀ ਸਟੈਂਡ ਲਿਆ। ਬਾਕੀ ਫੈਸਲਾ ਤਾਂ ਐਡਮਿਨਿਸਟ੍ਰੇਸ਼ਨ ਦੇ ਹੱਥ 'ਚ ਹੈ, ਉਹ ਕੀ ਫੈਸਲਾ ਲੈਂਦੇ ਨੇ। ਪਤਾ ਚੱਲਿਆ ਕਿ ਉਹ ਛੱਬੀ ਜਨਵਰੀ ਤੋਂ ਬਾਅਦ ਇਹ ਜਿਹੜਾ ਹੈਗਾ ਮੇਅਰ ਦਾ ਇਲੈਕਸ਼ਨ ਕਰਾਉਣ ਦੇ ਹੱਕ 'ਚ ਨੇ। ਹੁਣ ਉਹ ਡੇਟ ਅਜੇ ਤੱਕ ਆਈ ਨਹੀਂ, ਕੋਈ ਨੋਟੀਫਿਕੇਸ਼ਨ ਨਿਕਲੀ ਨਹੀਂ। ਇੱਕ ਵਾਰ ਨੋਟੀਫਿਕੇਸ਼ਨ ਆ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕੀ ਅਸੀਂ ਉਸ ਦੇ ਉੱਪਰ ਐਕਸ਼ਨ ਲੈਣਾ, ਕੀ ਲੀਗਲ ਰਿਕੋਰਸ ਲੈਣਾ।
ਅ, ਲੱਕੀ ਜੀ, ਆ ਇੱਕ ਸਾਲ ਹੋ ਚੱਲਿਆ, ਇਹਦੇ 'ਚ ਜਿਹੜਾ ਮੇਅਰ ਦਾ ਗੱਠਜੋੜ ਦਾ ਤੁਸੀਂ ਚੁਣਾਵ ਲੜਿਆ ਸੀਗਾ, ਅ, ਇਸ ਦੌਰਾਨ ਜਿਹੜਾ ਹੈਗਾ ਕਈ ਅ, ਦੇਖਣ ਨੂੰ ਮਿਲਿਆ ਕਿ ਮੇਅਰ ਆਪਣੇ ਆਪ ਜਾਂਦਾ ਰਿਹਾ। ਕਿਆ ਹੁਣ ਵੀ ਜਿਹੜਾ ਕਾਂਗਰਸ ਪਾਰਟੀ ਦੇ ਆਪਾਂ ਨਾਲ ਮਿਲ ਕੇ ਅ, ਮੇਅਰ ਦਾ ਚੁਣਾਵ ਲੜੇਗੀ?
ਦੇਖੋ, ਸਾਡੀ ਲੜਾਈ ਵੱਡੀ ਹੈ। ਅਸੀਂ ਇੱਥੇ ਬੀਜੇਪੀ ਦਾ ਜਿਹੜਾ ਰਾਜ ਹੈ, ਜਿਹੜਾ ਕਿ ਇੱਕ ਚੰਡੀਗੜ੍ਹ ਨੂੰ ਫਾਈਨੈਂਸ਼ੀਅਲ ਜਿਹਨੇ ਕ੍ਰਾਈਸਿਸ ਦੇ ਵਿੱਚ ਲੈ ਕੇ ਆਏ, ਅੱਠ ਸਾਲ ਤੱਕ ਮਿਸਮੈਨੇਜਮੈਂਟ ਉਹਨਾਂ ਦੀ ਰਹੀ ਔਰ ਅੱਠ ਸਾਲ ਦੇ ਜਿਹੜੇ ਉਹਨਾਂ ਦੇ ਮੇਅਰ ਰਹੇ, ਜਿਹੜੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਰਹੀ, ਕਾਰਪੋਰੇਸ਼ਨ ਰਹੀ, ਉਹਨੇ ਠੇਕੇ ਜਿਹੜੇ ਹੈਗੇ ਆ ਸਫਾਈ ਦੇ ਅਲੱਗ-ਅਲੱਗ ਕੰਪਨੀਆਂ ਨੂੰ ਅਲਾਟ ਕਰ, ਪਾਰਕਿੰਗ ਘੁਟਾਲੇ ਹੋ, ਹੋਰ ਕਈ ਇਹੋ ਜਿਹੇ ਕੰਮ ਹੋਏ, ਜਿਹਦੇ ਕਰਕੇ ਜਿਹੜਾ ਹੈਗਾ ਜਿਹੜੀ ਫਾਈਨੈਂਸ਼ੀਅਲ ਪੋਜੀਸ਼ਨ ਹੈ ਕਾਰਪੋਰੇਸ਼ਨ ਦੀ, ਉਹ ਬਦ ਤੋਂ ਬਦਤਰ ਹੁੰਦੀ ਗਈ ਔਰ ਤਨਖਾਹਾਂ ਦੇਣ ਤੱਕ ਦੇ ਪੈਸੇ ਨਹੀਂ ਸੀ। ਹੁਣ ਅਸੀਂ ਉਸ ਚੀਜ਼ ਨੂੰ ਪਟਰੀ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਬੀਜੇਪੀ ਸਾਡਾ ਹੀ ਜਿਹੜੀ ਹੈਗੀ ਹੈ ਆਈਡੀਓਲੋਜੀਕਲ, ਸਾਡੇ ਡਿਫਰੈਂਸਸ ਬੀਜੇਪੀ ਨਾਲ ਹੈਗੇ ਆ। ਸਾਡੀ ਔਰ ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ, ਉਹ ਟੋਟਲੀ ਡਿਫਰੈਂਟ ਹੈ। ਉਹ ਪੋਲਰਾਈਜੇਸ਼ਨ ਦੀ ਪੋਲਿਟਿਕਸ ਕਰਦੇ ਨੇ, ਉਹ ਡਿਵੀਜ਼ਨ ਦੀ ਪੋਲਿਟਿਕਸ ਕਰਦੇ ਨੇ। ਅਸੀਂ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਿਓ, ਛੱਤੀ ਬਰਾਦਰੀਆਂ ਨੂੰ ਨਾਲ ਲੈ ਕੇ ਚੱਲਣ ਦੀ ਸਾਡੀ ਕਾਂਗਰਸ ਦੀ ਕੋਸ਼ਿਸ਼ ਰਹਿੰਦੀ। ਇਸੇ ਕਰਕੇ ਸਾਨੂੰ ਲੱਗਿਆ ਕਿ ਬੀਜੇਪੀ ਸਾਡਾ ਵੱਡਾ ਦੁਸ਼ਮਣ ਹੈ ਜਾਂ ਬੀਜੇਪੀ ਜਿਹੜੀ ਹੈ ਕਿ ਜ਼ਿਆਦਾ ਜਿਹਨੇ ਸ਼ਹਿਰ ਦਾ ਨੁਕਸਾਨ ਕੀਤਾ। ਦਸ ਸਾਲ ਉਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਇੱਥੋਂ ਰਹੇ, ਅੱਠ ਸਾਲ ਉਹਨਾਂ ਦੇ ਮੇਅਰ ਰਹੇ, ਕੋਈ ਵੱਡਾ ਪ੍ਰੋਜੈਕਟ ਚੰਡੀਗੜ੍ਹ ਦੇ ਵਿੱਚ ਨਹੀਂ ਆਇਆ, ਕੋਈ ਵੱਡਾ ਕੰਮ ਚੰਡੀਗੜ੍ਹ ਦਾ ਨਹੀਂ ਹੋਇਆ ਔਰ ਸਾਰੇ ਸ਼ਹਿਰ 'ਚ ਹਾਹਾਕਾਰ ਮੱਚੀ ਹੋਈ ਸੀ। ਰੈਂਕਿੰਗ ਚੰਡੀਗੜ੍ਹ ਸ਼ਹਿਰ ਦੀ ਗਿਰ ਗਈ, ਸਫਾਈ ਵਿਵਸਥਾ ਬਿਲਕੁਲ ਚਰਮਰਾ ਗਈ। ਇਹੋ ਜਿਹੇ ਹਾਲਾਤ ਦੇ ਵਿੱਚ ਅਸੀਂ ਸਾਨੂੰ ਇਹ ਅਲਾਇੰਸ ਕਰਨਾ ਪਿਆ ਕਿਉਂਕਿ ਅਸੀਂ ਸ਼ਹਿਰ ਦੇ ਵਿਕਾਸ ਨੂੰ ਮੁੱਖ ਰੱਖਿਆ। ਅਸੀਂ ਆਪਣੀ ਪਾਰਟੀ ਦੇ ਡਿਫਰੈਂਸਸ ਨਹੀਂ ਦੇਖੇ। ਸਾਡੇ ਆਪ ਨਾਲ ਵੀ ਬਹੁਤ ਡਿਫਰੈਂਸਸ ਨੇ ਬਹੁਤ ਜਗ੍ਹਾ, ਤੁਹਾਨੂੰ ਪਤਾ ਦਿੱਲੀ 'ਚ ਵੀ ਨੇ, ਪੰਜਾਬ 'ਚ ਵੀ ਨੇ, ਹੋਰ ਸਟੇਟਾਂ 'ਚ ਵੀ ਹੈ, ਪਰ ਮੈਂ ਸਮਝਦਾ ਕਿ ਸਟੇਟ ਟੂ ਸਟੇਟ ਵੈਰੀ ਕਰਦਾ। ਇੱਥੇ ਕਿਉਂਕਿ ਇੱਕ ਲਾਰਜਰ ਗੋਲ ਅਚੀਵ ਕਰਨਾ ਸੀਗਾ, ਇਸ ਕਰਕੇ ਅਸੀਂ ਆਪ ਨਾਲ ਇੱਕ ਅੰਡਰਸਟੈਂਡਿੰਗ ਕੀਤੀ। ਉਹਨੂੰ ਤੁਸੀਂ ਜੋ ਮਰਜ਼ੀ ਨਾਮ ਦੇ ਦਿਓ, ਪਰ ਸਾਡੀ ਬੇਸਿਕਲੀ ਟੈਕਟੀਕਲ ਅੰਡਰਸਟੈਂਡਿੰਗ ਹੈ ਵੀ ਇੱਕ ਪੋਸਟ ਤੇ ਤੁਸੀਂ ਲੜੋ, ਦੋ ਪੋਸਟਾਂ ਤੇ ਅਸੀਂ ਲੜੀਏ, ਉਸ ਤਰੀਕੇ ਨਾਲ ਜਿਹੜੀ ਹੈਗੀ ਆ ਵੀ ਅਸੀਂ ਬੀਜੇਪੀ ਨੂੰ ਡਿਫੀਟ ਕਰੀਏ।
ਇਹ ਦੇਖੋ ਦੇਖੋ ਤੁਸੀਂ ਜਿਹੜਾ ਮੇਅਰ ਆਇਆ ਸੀਗਾ, ਮੇਅਰ ਨੇ ਵਾਅਦਾ ਕਰਿਆ ਸੀਗਾ ਵੀ ਚੰਡੀਗੜ੍ਹ ਨੂੰ ਪਾਣੀ ਜਿਹੜਾ ਹੈਗਾ ਫ੍ਰੀ ਦਿੱਤਾ ਜਾਏਗਾ, ਉਹ ਨਹੀਂ ਫ੍ਰੀ ਮਿਲਿਆ। ਪਾਣੀ ਦੇ ਜਿਹੜੇ ਬਿੱਲ ਹੈਗੇ ਡਬਲ ਡਬਲ ਉਹਨਾਂ ਦਾ ਉਹ ਜਾ ਰਿਹਾ ਹੈਗਾ। ਇਹ ਇੱਕ ਸਾਲ ਦੇ ਦੌਰਾਨ ਜਿਹੜਾ ਹੈਗਾ ਇਹ ਚੀਜ਼ਾਂ ਜਿਹੜੀਆਂ ਪੂਰੀਆਂ ਨਹੀਂ ਕਰ ਪਾਏ ਹੈਗੇ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਅਸੀਂ ਰੈਜ਼ੋਲੂਸ਼ਨ ਪਾਸ ਕਰਕੇ ਭੇਜਿਆ ਕਾਂਗਰਸ ਔਰ aam aadmi party ਨੇ ਕਿ ਵੀਹ ਹਜ਼ਾਰ ਲੀਟਰ ਪਾਣੀ ਫ੍ਰੀ ਮਿਲਣਾ ਚਾਹੀਦਾ। ਐਡਮਿਨਿਸਟ੍ਰੇਸ਼ਨ ਨੇ ਉਹਨੂੰ ਬਿਨਾਂ ਵਿਚਾਰੇ, ਬਿਨਾਂ ਕੋਈ ਸਾਨੂੰ ਨੋਟਿਸ ਦਿੱਤੇ, ਬਿਨਾਂ ਗੱਲ ਸੁਣੇ ਉਹਨੂੰ ਰਿਜੈਕਟ ਕਰਕੇ ਭੇਜਤਾ। ਅਸੀਂ ਦੁਬਾਰਾ ਹਾਊਸ ਤੋਂ ਪਾਸ ਕਰਕੇ ਭੇਜਿਆ। ਹੁਣ ਅਸੀਂ ਤਾਂ ਆਪਣੀ ਡਿਊਟੀ ਪੂਰੀ ਕਰ ਰਹੇ ਹਾਂ। ਅਸੀਂ ਤਾਂ ਚੰਡੀਗੜ੍ਹ ਦੀ ਜਨਤਾ ਨੂੰ ਸੁਗਾਤ ਦੇਣਾ ਚਾਹੁੰਦੇ ਸੀ, ਦੀਵਾਲੀ ਤੇ ਅਸੀਂ ਅਨਾਉਂਸਮੈਂਟ ਕੀਤੀ, ਪਰ ਇਹ ball is in the court of the administration. Administration ਕਿਹਦੀ ਹੈ? ਬੀਜੇਪੀ ਦੀ ਹੈ। ਉਹ ਨਹੀਂ ਚਾਹੁੰਦੇ ਕਿ ਇਹ ਆਪਣੇ ਵਾਅਦੇ ਪੂਰੇ ਕਰਨ, ਉਹ ਨਹੀਂ ਚਾਹੁੰਦੇ ਕਿ ਚੰਡੀਗੜ੍ਹ ਦੀ ਜਨਤਾ ਨੂੰ ਕੋਈ ਸਹੂਲਤ ਮਿਲੇ। ਸਾਡੀ ਕੋਸ਼ਿਸ਼ ਸੀ ਔਰ ਕੀ ਕੋਈ ਜ਼ਿਆਦਾ ਲੰਬਾ ਚੌੜਾ ਖਰਚਾ ਨਹੀਂ ਸੀ, ਅੱਠ ਦਸ ਕਰੋੜ ਰੁਪਏ ਦਾ ਫਰਕ ਪੈਣਾ ਸੀ ਸਾਲ ਦਾ। ਅੱਠ ਦਸ ਕਰੋੜ ਰੁਪਏ ਕਿੱਡੀ ਕੁ ਵੱਡੀ ਗੱਲ ਹੁੰਦੀ ਹੈ? ਜਿਸ ਸ਼ਹਿਰ ਦਾ ਹਜ਼ਾਰ ਕਰੋੜ ਤੋਂ ਉੱਪਰ ਦਾ ਬਜਟ ਹੋਏ, ਉਹਦੇ ਵਾਸਤੇ ਅੱਠ ਦਸ ਕਰੋੜ ਰੁਪਏ ਕੀ ਹੈ? ਲੋਕਾਂ ਨੂੰ ਵੀ ਰਾਹਤ ਮਹਿਸੂਸ ਹੁੰਦੀ, ਖਾਸ ਤੌਰ ਤੇ ਗਰੀਬ ਤਬਕੇ ਨੂੰ। ਉਹਨਾਂ ਨੂੰ ਲੱਗਦਾ ਕਿ ਯਾਰ ਜੋ ਜਿੱਥੇ ਰੋਜ਼ ਟੈਕਸ ਤੇ ਟੈਕਸ ਲੱਗਦੇ ਸੀ, ਇਸ ਗਠਬੰਧਨ ਨੇ ਆ ਕੇ ਚੰਗਾ ਕੰਮ ਕੀਤਾ। ਸੋ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੀ ਮਨਸ਼ਾ ਨਹੀਂ ਸੀ, ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੂੰ ਪੋਲੀਟੀਕਲ ਬੈਨੀਫਿਟ ਹੋ ਜਾਏਗਾ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਅਜੇ ਤਾਂ ਕੋਈ ਇਲੈਕਸ਼ਨ ਨਹੀਂ ਹੈ। ਕਾਰਪੋਰੇਸ਼ਨ ਦਾ ਇਲੈਕਸ਼ਨ ਵੀ ਤਿੰਨ ਸਾਲ ਪਏ ਸੀਗੇ, ਹੁਣ ਦੋ ਰਹਿ ਗਏ, ਪਰ ਜਦ ਅਸੀਂ ਇਹ ਕੀਤਾ ਤਾਂ ਤਿੰਨ ਸਾਲ ਸੀ। ਐਮਪੀ ਦਾ ਇਲੈਕਸ਼ਨ ਹੋ ਗਿਆ ਹਟਿਆ, ਠੀਕ ਹੈ ਨਾ? ਤਾਂ ਇਸ ਕਰਕੇ ਕੋਈ ਸਾਡੀ ਮਨਸ਼ਾ ਨਹੀਂ ਸੀ। ਸਾਡਾ ਮਨਸ਼ਾ ਲੋਕਾਂ ਨੂੰ ਰਿਲੀਫ ਪਹੁੰਚਾਉਣ ਦੀ ਸੀ, ਮਹਿੰਗਾਈ ਤੋਂ ਰਿਲੀਫ ਪਹੁੰਚਾਉਣਾ ਸੀ, ਬੇਰੋਜ਼ਗਾਰੀ ਕਰਕੇ ਲੋਕਾਂ ਕੋਲ ਨੌਕਰੀ ਹੈ ਨਹੀਂ, ਅਸੀਂ ਚਾਹੁੰਦੇ ਸੀ ਕਿ ਛੋਟੀ ਜਿਹੀ ਰਾਹਤ ਜਿਹੜੀ ਹੈ ਲੋਕਾਂ ਨੂੰ ਮਿਲ ਸਕੇ। ਪਰ ਦੂਸਰਾ ਇੱਕ ਹੋਰ ਵੀ ਰੀਜ਼ਨ ਹੈ, ਇਹ ਬਹਾਨਾ ਲਾਉਂਦੇ ਜੀ ਫਾਈਨੈਂਸ਼ੀਅਲ ਕਰੰਚ ਹੈ। ਫਾਈਨੈਂਸ਼ੀਅਲ ਕਰੰਚ ਕਿਉਂ ਹੈ? ਅੱਠ ਸਾਲਾਂ ਦੀ ਮਿਸਮੈਨੇਜਮੈਂਟ ਆਫ ਬੀਜੇਪੀ।
ਨਹੀਂ, ਹੁਣ ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਨਹੀਂ ਸੈਲਰੀ ਦੇਣ ਨੂੰ ਪੈਸੇ ਨਹੀਂ ਹੈਗੇ, ਫਾਈਨੈਂਸ਼ੀਅਲੀ ਡਾਊਨ, ਉਹ ਮੇਅਰ ਦੇ ਉੱਪਰ ਆਰੋਪ ਲਾਉਂਦੇ ਆ।
ਉਹ ਇਹਨਾਂ ਦੀ ਵਜ੍ਹਾ ਨਾਲ ਹੈ।
ਆ ਬੰਟੀ ਜੀ ਕੌਂਸਲਰ ਖੜੇ ਨੇ, ਉਹਨਾਂ ਨੂੰ ਵੀ ਪਤਾ ਹੈਗਾ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਹੈਗਾ ਉਲਟਾ ਮੇਅਰ ਨੂੰ ਹੀ ਗਿਆ ਨਾ।
ਮੇਅਰ ਐਦਾਂ ਭਾਈ ਸਾਹਿਬ, ਮੇਅਰ ਤਾਂ ਹੁਣ ਬਣਿਆ ਅੱਠ ਦਸ ਮਹੀਨੇ ਪਹਿਲਾਂ, ਫਾਈਨੈਂਸ਼ੀਅਲ ਪੋਜੀਸ਼ਨ ਇੱਕ ਦਿਨ 'ਚ ਥੋੜੀ ਖਰਾਬ ਹੋ ਗਈ ਆ।
ਹੂੰ ਹੂੰ
ਪਿਛਲੇ ਅੱਠ ਸਾਲਾਂ 'ਚ ਜਿੱਥੇ ਸਫਾਈ ਹਜ਼ਾਰ ਰੁਪਏ 'ਚ ਹੁੰਦੀ ਸੀ, ਜੇ ਤੁਸੀਂ ਦਸ ਹਜ਼ਾਰ ਲਿਆ ਕੇ ਕੰਪਨੀ ਨੂੰ ਦੇ ਦਿੱਤੀ ਤੇ ਆਪੇ ਹੀ ਤੁਹਾਡੇ ਫਾਈਨੈਂਸ਼ੀਅਲ ਕ੍ਰਾਈਸਿਸ ਕ੍ਰੀਏਟ ਹੋਣੇ ਹੋਏ ਨਾ। ਸੱਤ ਸੱਤ ਕਰੋੜ ਰੁਪਈਆ ਤੁਹਾਡਾ ਪਾਰਕਿੰਗ ਦੀਆਂ ਕੰਪਨੀਆਂ ਲੈ ਕੇ ਭੱਜ ਜਾਣ, ਫਾਈਨੈਂਸ਼ੀਅਲ ਕ੍ਰਾਈਸਿਸ ਤਾਂ ਕ੍ਰੀਏਟ ਹੋਣਾ ਹੀ ਹੈ। ਕਿਹਦਾ ਮੇਅਰ ਸੀ ਅੱਠ ਸਾਲਾਂ 'ਚ? ਬੀਜੇਪੀ ਦਾ ਮੇਅਰ ਸੀ। ਕਿਹਦੀ ਐਡਮਿਨਿਸਟ੍ਰੇਸ਼ਨ ਸੀ? ਬੀਜੇਪੀ ਦੀ ਸੀ। ਸੈਂਟਰਲ ਗਵਰਨਮੈਂਟ ਕਿਹਦੀ ਸੀ? ਬੀਜੇਪੀ ਦੀ ਸੀ। ਹੋਮ ਮਿਨਿਸਟਰ ਕਿਹਦਾ ਸੀ? ਬੀਜੇਪੀ ਦਾ ਸੀ। ਐਮਪੀ ਕਿਹਦਾ ਸੀ? ਬੀਜੇਪੀ ਦਾ ਸੀ। ਸਾਰੇ ਪਾਸੇ ਤਾਂ ਬੀਜੇਪੀ ਬੈਠੀ ਸੀ। ਔਰ ਬੀਜੇਪੀ ਨੇ is totally responsible for bringing the municipal corporation into this financial soup, ਔਰ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਅਸੀਂ ਤਾਂ ਪਟਰੀ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਟਾਈਮ 'ਚ ਤਾਂ ਕਮਿਸ਼ਨਰ, ਅਫਸਰ ਸਾਰਿਆਂ ਨੇ ਆਪਣੇ ਜਿਹੜੇ ਉਹਦੇ ਬਜਟ ਸੀਗੇ, ਜਿਹੜੇ ਆਪਣਾ ਕਿਸੇ ਨੂੰ ਐਂਟਰਟੇਨਮੈਂਟ ਦੇ ਸੀਗੇ, ਚਾਹ ਪਿਲਾਣੀ, ਕਾਫੀ ਪਿਲਾਣੀ, ਉਹ ਵੀ ਅੱਧੇ ਕਰਤੇ। ਉਸ ਤੋਂ ਇਲਾਵਾ ਅਸੀਂ ਕਿੰਨੇ ਹੋਰ ਮੈਜਰਸ ਲੈ ਰਹੇ ਹਾਂ। ਆ ਰੋਜ਼ ਫੈਸਟੀਵਲ ਹੋਇਆ, ਕ੍ਰਿਜ਼ੈਂਥਮਮ ਸ਼ੋ ਹੋਇਆ, ਉਸ ਤੇ ਖਰਚੇ ਦਸ ਪਰਸੈਂਟ ਕਰਤੇ। ਰੋਜ਼ ਫੈਸਟੀਵਲ ਆਊਟਸੋਰਸ ਕਰਤਾ ਵੀ ਤੁਸੀਂ ਆਪਣੇ ਵੱਲੋਂ ਖਰਚਾ ਕਰ। ਜਿਨ੍ਹਾਂ ਤੇ ਕਰੋੜਾਂ ਰੁਪਏ ਖਰਚਾ ਹੁੰਦਾ ਸੀ, ਅਸੀਂ ਉੱਥੇ ਔਸਟਰਿਟੀ ਲਿਆਈ ਹੈ। ਔਸਟਰਿਟੀ ਮਤਲਬ ਅਸੀਂ ਖਰਚੇ ਘਟਾ ਕੇ ਆਮਦਨ ਵਧਾਉਣ ਦੇ ਸਾਧਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਨਾਲ ਹੀ ਨਾਲ ਅਸੀਂ ਇਹ ਵੀ ਰਿਜ਼ੋਲਵ ਕੀਤਾ ਹੋਇਆ ਕਿ ਟੈਕਸ ਕੋਈ ਲੱਗਣ ਨਹੀਂ ਦੇਣਾ, ਜਿੱਥੇ ਲੂਪ ਹੋਲਸ ਨੇ, ਲੀਕੇਜਸ ਨੇ, ਉਹਨਾਂ ਨੂੰ ਬੰਦ ਕਰਨਾ ਤੇ ਜਿਹੜੀ ਰਿਕਵਰੀਜ਼ ਨੇ ਪੈਂਡਿੰਗ ਡਿਊਜ਼ ਦੀ, ਉਹ ਕਰਕੇ ਜਿਹੜਾ ਅਸੀਂ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਇੰਪਰੂਵ ਕਰਨਾ ਹੈ।
ਮੇਅਰ ਦੇ ਇਲੈਕਸ਼ਨ ਆਉਣ ਦੇ ਆ, ਤੁਹਾਨੂੰ ਪਤਾ ਦਲ ਜਿਹੜੇ ਕਾਉਂਸਲਰ ਚਲੇ ਜਾਂਦੇ ਆ ਛੱਡ ਕੇ ਦੂਜੀ ਪਾਰਟੀ 'ਚ। ਹੁਣ ਕਿਉਂਕਿ ਫਿਰ ਆਉਣੇ ਵਾਲੇ ਮੇਅਰ ਦੇ ਇਲੈਕਸ਼ਨ ਆਉਣੇ ਹੈਗੇ, ਇਹਨੂੰ ਲੈ ਕੇ ਹੁਣ ਕਿਸ ਤਰੀਕੇ ਨਾਲ ਦੇਖਦੇ ਤੇ ਤੁਹਾਡੇ ਜਿਹੜੇ ਹੈਗੇ ਆਪਸ ਵਿੱਚ ਗੱਠਜੋੜ ਨੂੰ ਨਾਲ ਲੈ ਕੇ ਹੈ ਕੋਈ ਇਸ ਤਰ੍ਹਾਂ ਦਾ ਨਹੀਂ ਹੈਗੀ?
ਦੇਖੋ, ਇਸ ਤੋਂ ਵੱਡੀ ਮੰਦਭਾਗੀ ਘਟਨਾ ਕੋਈ ਨਹੀਂ ਹੁੰਦੀ ਜਦ ਕੋਈ ਬੰਦਾ ਕਿਸੇ ਪਾਰਟੀ ਨੂੰ ਛੱਡ ਕੇ ਦੂਜੀ 'ਚ ਜਾਂਦਾ।
ਹੂੰ
ਔਰ ਜਿਸ ਸਿੰਬਲ ਤੇ ਮੈਂ ਸਮਝਦਾ ਜਿਸ ਆਦਮੀ ਨੇ ਚੁਣਿਆ, ਜਾਂ ਤਾਂ ਫਿਰ ਉਹ ਰਿਜ਼ਾਈਨ ਕਰ ਦੇ ਇੱਕ ਵਾਰੀ, ਕਿਉਂਕਿ ਜਿਸ ਲੋਕਾਂ ਨੇ ਉਸ ਸਿੰਬਲ ਨੂੰ ਵੋਟ ਪਾਈ ਹੁੰਦੀ ਹੈ, ਨੱਬੇ ਪਚਾਨਵੇਂ ਪਰਸੈਂਟ ਵੋਟ ਜਿਹੜੀ ਹੈ ਪਾਰਟੀ ਨੂੰ ਪੈਂਦੀ ਹੈ, ਪੰਜ ਪਰਸੈਂਟ ਚਿਹਰੇ ਨੂੰ ਪੈਂਦੀ ਹੈ।
ਹੂੰ
ਔਰ ਉਸ ਤੋਂ ਬਾਅਦ ਅਗਰ ਕੋਈ ਬੰਦਾ ਦਗਾ ਕਰਦਾ ਤਾਂ ਉਹ ਬਿਲਕੁਲ ਗਲਤ ਹੈ। ਉਹ ਪਾਰਟੀ ਨਾਲ ਨਹੀਂ, ਉਸ ਜਿਨ੍ਹਾਂ ਨੇ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੁੰਦਾ ਉਹਦੇ ਨਾਲ ਵੀ ਦਗਾ ਹੈ।
ਲੋਕਾਂ ਨਾਲ। ਹੂੰ
ਮੈਂ ਸਮਝਦਾ ਐਂਟੀ ਡਿਫੈਕਸ਼ਨ ਲਾਅ ਜਿਹੜਾ ਕਾਰਪੋਰੇਸ਼ਨ 'ਚ ਵੀ ਹੋਣਾ ਚਾਹੀਦਾ, ਔਰ ਜਿਹੜਾ ਇੱਕ ਰੈਜ਼ੋਲੂਸ਼ਨ ਅਸੀਂ ਪਾਸ ਕਰਕੇ ਭੇਜਿਆ ਕਿ ਹੱਥ ਉਠਾ ਕੇ ਜਿਹੜੀ ਵੋਟ ਪੈਣੀ ਚਾਹੀਦੀ ਹੈ ਤਾਂ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਏ।
ਹਾਂ ਹੂੰ
ਜਦ ਮੈਜੋਰਟੀ ਕਿਸੇ ਹੋਰ ਕੋਲ ਹੈ, ਸਰੇਆਮ ਨਜ਼ਰ ਆ ਰਿਹਾ ਕਿ ਤੇਰਾਂ aam aadmi party ਦੇ ਤੇ ਅੱਠ ਕਾਂਗਰਸ ਦੇ, ਸੱਤ ਕਾਉਂਸਲਰ ਤੇ ਇੱਕ ਐਮਪੀ ਸਾਹਿਬ, ਇੱਕੀ ਇੱਕ ਪਾਸੇ ਹੈ, ਪੰਦਰਾਂ ਇੱਕ ਪਾਸੇ ਹੈ, ਛੇ ਦਾ ਡਿਫਰੈਂਸ ਹੈ। ਮੁਕਾਬਲਾ ਕਿਵੇਂ ਹੈ? ਮੁਕਾਬਲਾ ਤਾਂ ਤਾਂ ਹੀ ਹੋਏਗਾ ਜੇ ਤੁਸੀਂ ਅੰਡਰ ਹੈਂਡ ਕੋਈ ਨਾ ਕੁਝ ਕੋਈ ਗੇਮ ਕਰਨ ਦੀ ਕੋਸ਼ਿਸ਼ ਕਰੋਗੇ, ਕੋਈ ਐਦਾਂ ਦੀ ਕੋਈ ਨਵੀਂ ਕੋਈ ਐਦਾਂ ਦੀ ਚਾਲਬਾਜ਼ੀ ਕਰੋਗੇ ਜਿੱਦਾਂ ਪਿਛਲੇ ਸਾਲ ਕੀਤੀ ਸੀ? ਸੋ ਇਸ ਕਰਕੇ ਮੈਂ ਸਮਝਦਾ ਕਿ ਮੈਂਡੇਟ ਦਾ ਰਿਸਪੈਕਟ ਕਰਨਾ ਚਾਹੀਦਾ ਔਰ ਉਸ ਮੈਂਡੇਟ ਨੂੰ ਰਿਸਪੈਕਟ ਕਰਕੇ ਜਿਹੜੀ ਵੀ ਜਿਹਦੀ ਵੀ ਮੈਜੋਰਟੀ ਹੋਏ, ਉਹਦਾ mayor, senior deputy mayor, deputy mayor ਬਣ ਦੇਣਾ ਚਾਹੀਦਾ, ਤਾਂ ਕਿ ਇੱਕ ਹੈਲਦੀ ਪਰੰਪਰਾ ਜਿਹੜੀ ਹੈ ਕਾਰਪੋਰੇਸ਼ਨ 'ਚ ਕਾਇਮ ਹੋ ਸਕੇ।
ਇਸ ਵਾਰ ਮਹਿਲਾ ਲਈ ਰਿਜ਼ਰਵ ਹੈਗੀ ਤੇ ਤੁਸੀਂ ਕਿਹੜੀਆਂ ਕਿਹੜੀਆਂ ਸੀਟਾਂ ਲੜੋਗੇ ਮੇਅਰ ਕਿਟ?
ਹਜੇ ਉਹਦਾ ਫੈਸਲਾ ਨਹੀਂ ਹੋਇਆ, ਕਿਉਂਕਿ ਇਹ ਸਾਰੇ ਫੈਸਲੇ ਜਿਹੜੇ ਹੈ ਸਾਡੀ ਪਾਰਟੀ ਔਰ ਸਾਡੇ ਕਾਉਂਸਲਰਸ, ਐਮਪੀ ਸਾਹਿਬ ਦੀ ਮੌਜੂਦਗੀ 'ਚ ਅਸੀਂ ਸਾਰੇ ਮਿਲ ਕੇ ਲਵਾਂਗੇ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ।